ਸਤਿ ਸ਼੍ਰੀ ਅਕਾਲ, pb32 Nawanhahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਚਾਲੀ ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਔਰ ਦੱਸਿਆ ਜਾ ਰਿਹਾ ਇਹਨਾਂ ਦਾ ਇੱਕ ਸਰਗਨਾ, ਇਹਨਾਂ ਦਾ ਇੱਕ ਆਕਾ, ਉਸ ਤੇ ਵੀ ਪੁਲਿਸ ਦੀ ਨਜ਼ਰ ਹੈ ਤੇ ਬਹੁਤ ਜਲਦੀ ਉਸ ਨੂੰ ਵੀ ਫੜਿਆ ਜਾਵੇਗਾ। ਬਾਰਡਰ ਏਰੀਏ ਕਰਕੇ ਪੁਲਿਸ ਦਾ ਕਹਿਣਾ ਹੈ ਕਿ ਇਹ ਜਿਹੜੀ ਤਸਕਰੀ ਚੱਲ ਰਹੀ ਸੀਗੀ, ਪਰ ਸਵਾਲ ਇੱਥੇ ਖੜੇ ਹੁੰਦੇ ਆ। ਪਹਿਲਾ ਸਵਾਲ ਤਾਂ ਇਹ, ਇੱਕ ਚਾਲੀ ਕਿਲੋ ਜਿਹੜੀ ਹੈਰੋਇਨ ਆ ਇਹ ਗ੍ਰਾਮੀ ਗ੍ਰਾਮੀ ਕਰਕੇ ਵਿਕਦੀ ਆ, ਤਾਂ ਕਿੰਨੇ ਮਤਲਬ ਦਾਇਰੇ ਵਿੱਚ ਇਹ ਸਪਲਾਈ ਹੋਣੀ ਸੀਗੀ ਔਰ ਕਿੰਨੇ ਨੌਜਵਾਨ ਹੈ ਜਿਹੜੇ ਉਹਨਾਂ ਨੂੰ ਮੌਤ ਦੀ ਰਾਹ ਤੇ ਲਾਇਆ ਜਾਣਾ ਸੀਗਾ, ਜਿਹਦੇ ਕਰਕੇ ਲੁੱਟਾਂ ਖੋਹਾਂ ਹੋਣੀਆਂ ਸੀਗੀਆਂ, ਕਿਸੇ ਨੇ ਕਿਸੇ ਦੀਆਂ ਬਾਲੀਆਂ ਲਾਹਣੀਆਂ ਸੀਗੀਆਂ, ਕਿਸੇ ਨੇ ਕੋਈ ਕਤਲੋ ਗਾਰਤ ਕਰਨਾ ਸੀ, ਪੰਜਾਬ ਦਾ ਮਾਹੌਲ ਖਰਾਬ ਕਰਨਾ ਸੀ। ਦੂਜੀ ਗੱਲ ਇਹ ਆ ਕਿ ਜੇ ਚਾਲੀ ਕਿਲੋ ਹੈਰੋਇਨ ਇਹ ਡ- ਜਿਹੜੀ ਸਪਲਾਈ ਕਰ ਰਹੇ ਆ ਤਾਂ it means demand ਕਿਤੇ ਨਾ ਕਿਤੇ ਹੈਗੀ ਆ, ਤੇ ਇਸ ਕਰਕੇ ਨੌਜਵਾਨ ਜਿਹੜੇ ਪਿੰਡਾਂ 'ਚ ਨੇ ਉਹਨਾਂ ਨੂੰ ਵੀ ਜਾਗਰਤ ਕਰਨਾ, ਸ਼ਹਿਰਾਂ 'ਚ ਨੇ ਉਹਨਾਂ ਨੂੰ ਵੀ ਜਾਗਰਤ ਕਰਨਾ ਬਹੁਤ ਜ਼ਰੂਰੀ ਹੈ। ਵੱਡੀ ਗੱਲ ਇਹ ਹੈ ਕਿ ਜਿਹੜੇ ਲਿਪਤ ਹੋ ਚੁੱਕੇ ਨੇ, ਇਸ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਮੁੱਖ ਧਾਰਾ ਨਾਲ ਜੋੜਨਾ। ਲੇਕਿਨ ਉਸ ਤੋਂ ਵੀ ਜਿਹੜੀ ਜ਼ਰੂਰੀ ਗੱਲ ਹੈ ਉਹ ਇਹ ਹੈ ਕਿ ਜਿਹੜੀ ਨਵੀਂ ਪਨੀਰੀ ਹੈ ਉਸ ਨੂੰ ਕਿਸ ਤਰੀਕੇ ਬਚਾਇਆ ਜਾ ਸਕੇ, ਕਿਉਂਕਿ ਜਿਹੜੇ ਇਹ ਮਗਰਮੱਛ ਮਾੜੇ ਕੰਮਾਂ 'ਚ ਹੁਣ ਲਿਪਤ ਹੋ ਚੁੱਕੇ ਨੇ, ਇਹ ਤਾਂ ਚਾਹੁੰਦੇ ਆ ਕਿ ਲੋਕਾਂ ਦੇ ਘਰ ਪੱਟ ਹੋਣ ਤੇ ਨਿਆਣੇ ਆਪਣਾ ਸਾਰਾ ਕੁਝ ਵੇਚ ਵੱਟ ਕੇ, ਭਾਂਡੇ ਟੀਂਡੇ ਵੀ ਵੇਚ ਕੇ ਸਾਰੇ ਪੈਸੇ ਇਹਨਾਂ ਨੂੰ ਦੇ ਦੇਣ ਤੇ ਇਹ ਕੈਮੀਕਲ ਜੇ ਆ ਬੱਚਿਆਂ ਨੂੰ ਦੇ ਕੇ ਉਹਨਾਂ ਦੀ ਜ਼ਿੰਦਗੀਆਂ ਤਬਾਹ ਕਰ ਦੇਣ, ਪੰਜਾਬ ਨੂੰ ਬਰਬਾਦ ਕਰ ਦੇਣ। ਸੋ ਵੱਡਾ ਸਵਾਲ ਇਹ ਹੈ ਕਿ ਸਪਲਾਈ ਚੇਨ ਪੁਲਿਸ ਤੋੜ ਰਹੀ ਹੈ, ਬਹੁਤ ਚੰਗੀ ਗੱਲ ਹੈ, ਲੇਕਿਨ ਡਿਮਾਂਡ ਨਾ ਉੱਠੇ ਉਹਦੇ ਲਈ ਵੀ ਲੋਕਾਂ ਨੂੰ ਜਾਗਰਤ ਕਰਨਾ ਬਹੁਤ ਜ਼ਰੂਰੀ ਹੈ। ਦਿਖਾਣੇ ਮੌਕੇ ਤੇ ਤਸਵੀਰ।
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਸੀਐਮ ਜੋ ਨਸ਼ਾ ਵਿਰੁੱਧ ਜੋ ਯੁੱਧ ਚਲਾਇਆ ਹੋਇਆ ਹੈ, ਸੀਆਈਏ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਚਾਰ ਵਿਅਕਤੀਆਂ ਨੂੰ ਚਾਲੀ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ। ਇਹਨਾਂ ਵਿੱਚੋਂ ਅਜੇ, ਸੂਰਜ ਤੇ ਨਰਿੰਦਰ ਅਤੇ ਜੈਕਬ, ਇਹ ਸਾਰੇ ਕੋਟ ਈਸੇ ਖਾਂ ਦੇ ਮੋਗੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਦਾ ਇੱਕ ਆਕਾ ਆ ਜੋ ਇਹਨਾਂ ਕੋਲ ਸਾਰਾ ਕੰਮ ਕਰਵਾ ਰਿਹਾ ਹੈ।
ਸਰ, ਉਹ ਕਿੱਥੋਂ ਦਾ ਵਾ, ਜਿਹਦੇ ਕਿਹਦੇ ਕਹਿਣ ਤੇ?
ਕੌਣ ਹੈਗਾ, ਕਿੱਥੋਂ ਦਾ ਹੈਗਾ ਬੰਦਾ?
ਉਹ ਅਸੀਂ ਉਹਨਾਂ ਦਾ ਅਜੇ ਨਾਮ ਡਿਸਕਲੋਜ਼ ਨਹੀਂ ਕਰ ਸਕਦੇ, ਸੋ ਸਾਡੀ ਇਨਵੈਸਟੀਗੇਸ਼ਨ ਅਜੇ ਚੱਲਦੀ ਪਈ ਹੈ ਤੇ ਜੋ ਵੀ ਅੱਗੇ ਸਾਹਮਣੇ ਆਵੇਗਾ ਉਹ ਸੀਨੀਅਰ ਅਫਸਰਾਂ ਦੇ।
ਇਹਨਾਂ ਕੋਲ ਬਰਾਮਦ ਬਰਾਮਦ ਕੀ ਕੀ ਹੋਇਆ, ਕਿਹੜੀ
ਕਿੰਨੀ ਉਮਰ ਹੈਗੀ ਇਹਨਾਂ ਦੀ?
ਇਹਨਾਂ ਇਹ B M W ਗੱਡੀ ਇਹਨਾਂ ਕੋਲ ਮਿਲੀ ਹੈ ਤੇ ਇੱਕ ਕਰੋਲਾ ਟੋਇਟਾ ਦੀ ਗੱਡੀ ਹੈ ਜੀ।
ਗੱਡੀ ਤੇ ਸੀ, ਇਹ ਦੱਸ ਦਿਓ। ਦੋ ਗੱਡੀਆਂ ਬਰਾਮਦ ਹੋਈਆਂ।
ਦੋ ਗੱਡੀਆਂ ਮਿਲ ਗਈਆਂ ਜੀ।
ਤੇ ਕਿੰਨੀ ਕੁ ਉਮਰ ਤੇ ਨੇ, ਉਮਰ ਕਿੰਨੀ ਕੁ ਇਹਨਾਂ ਦੀ?
ਸਰ, ਕਿੰਨੀ ਉਮਰ ਹੈਗੀ ਇਹਨਾਂ ਦੀ?
ਇਹ ਕਰੀਬ ਸਾਰੇ ਚੌਵੀ ਪੱਚੀ ਸਾਲ ਦੀ ਉਮਰ ਦੇ ਹੈਗੇ ਨੇ ਜੀ।
ਪਹਿ
ਤੇ ਰਿਕਵਰੀ ਹੋ ਗਈ ਕਿ ਹਲੇ ਹੋਰ ਵੀ ਹੋਣ ਦੀ ਹੈ ਕੁਝ?
ਅਹ ਅਜੇ ਆਪਰੇਸ਼ਨ ਚੱਲਦਾ ਪਿਆ ਜੀ, ਅਹ ਹੋ ਸਕਦਾ ਮੇਬੀ ਜਲਦ ਕੋਈ ਹੋਰ ਰਿਕਵਰੀ ਹੋ ਜੇ।
ਅੱਜ ਕੋਰਟ 'ਚ ਪੇਸ਼ ਕੀਤਾ, ਰਿਮਾਂਡ ਕਿੰਨਾ ਮਿਲਿਆ?
ਸਰ, ਕਿੰਨਾ ਰਿਮਾਂਡ ਮਿਲਿਆ ਨਾ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਇੰਨੀ ਵੱਡੀ ਖੇਪ ਕਿਸ ਤਰ੍ਹਾਂ ਰਿਕਵਰ ਹੋਈ?
ਇਹ ਸਰ ਤੁਹਾਨੂੰ ਪਤਾ ਹੀ ਹੈ ਬਾਰਡਰ ਬੈਲਟ ਹੈ ਜੀ ਤੇ ਇਹ ਡਰੋਨ ਤੋਂ ਅ, ਜਿਸ ਤਰ੍ਹਾਂ ਸਮਗਲਿੰਗ ਹੁੰਦੀ ਪਈ ਹੈ, ਇਸ ਰੋਕ ਕੇ ਇਹਦਾ ਲੋਕੇਸ਼ਨ ਦੇ ਉੱਤੇ ਰੱਖ ਦਿੰਦੇ ਆ ਤੇ ਅੱਗੋਂ ਇਹ ਮਤਲਬ ਲੈ ਕੇ ਜਾਂਦੇ ਨੇ।
ਇਹਨਾਂ ਦੀ ਮੋਬਾਈਲ ਤੋਂ ਕੋਈ ਡਿਟੇਲ, ਪਾਕਿਸਤਾਨ ਦਾ ਕੋਈ ਸੰਪਰਕ?
ਹਾਂਜੀ, ਇਹਨਾਂ ਦੇ ਫੋਨ ਅਸੀਂ ਸੀਲ ਕਰ ਦਿੱਤੇ ਆ, ਜੋ ਵੀ ਕੰਪੀਟੈਂਟ ਅਥਾਰਟੀ ਹੋਏਗੀ ਉਹਨਾਂ ਨੂੰ ਭੇਜਾਂਗੇ ਜੀ।
ਸਰ, ਇਹਨਾਂ ਨੇ ਪਹਿਲਾਂ ਵੀ ਕੋਈ ਅਸਾਈਨਮੈਂਟ ਦੀ ਵਗੈਰਾ ਸਪਲਾਈ ਕੀਤੀ?
ਹਾਂਜੀ, ਇਹ ਸਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਪਹਿਲਾਂ ਵੀ ਇਹ ਲੈ ਕੇ ਗਏ ਨੇ।
ਜੀ ਜੀ
ਤੇ ਕੋਈ ਪਰਚਾ ਪੁਰਚਾ ਇਹਨਾਂ ਤੇ ਪਹਿਲਾਂ?
ਸਰ ਇਹ- ਸਰ ਇਹ ਇਕੱਠੇ ਕਿਸ ਤਰ੍ਹਾਂ ਯਾਰੀ ਦੋਸਤੀ ਦੇ ਵਿੱਚ ਹੈਗੇ ਚਾਰੇ?
ਇਹ ਸਾਰੇ ਇੱਕੋ ਹੀ ਜਗ੍ਹਾ ਤੇ ਰਹਿਣ ਵਾਲੇ ਨੇ, ਸਾਰੇ ਕੋਟ ਈਸੇ ਖਾਂ ਦੇ, ਬੀਆਈਐਸ ਬਾਬਾ ਈਸ਼ਰ ਸਿੰਘ ਕਾਲਜ ਹੈਗਾ ਤੇ ਉੱਥੋਂ ਦੇ ਰਹਿਣ ਵਾਲੇ ਆ।
ਇਹ ਪੜ੍ਹੇ ਲਿਖੇ ਨੇ ਕਿ
ਇਹ? ਹਾਂ, ਸਾਰੇ ਇਹਦੇ ਵਿੱਚੋਂ ਸਾਰੇ ਪੜ੍ਹੇ ਲਿਖੇ ਆ ਜੀ।
ਪੜ੍ਹੇ ਲਿਖੇ।
ਜੀ ਜੀ
ਸਰ, ਹੋਰ ਇਹਨਾਂ ਦੇ ਨਾਲ ਇਨਵੋਲਵ ਜਿਹੜੇ ਬੰਦੇ?
ਇਨਵੋਲਵਮੈਂਟ ਹੈਗੀ ਆ ਜੀ, ਹੋਰ ਲੋਕਾਂ ਦੀ ਵੀ ਹੈਗੀ ਆ, ਵੱਡੇ ਮਗਰਮੱਛ ਸਾਹਮਣੇ ਆਣਗੇ ਜੀ।
ਤੇ ਹੋ- ਆਉਣ ਵਾਲੇ ਸਮੇਂ 'ਚ ਹੋਰ ਵੀ ਗ੍ਰਿਫਤਾਰੀਆਂ ਹੋਣਗੀਆਂ ਨੂੰ ਲੈ ਕੇ?
ਬਿਲਕੁਲ ਬਿਲਕੁਲ ਜੀ, ਡੈਫੀਨੇਟਲੀ ਹੋਰ ਆਪਣਾ ਬੰਦੇ ਅਰੈਸਟ ਹੋਣਗੇ ਜੀ।
ਰਿਕਵਰੀ ਦੇ ਵੀ ਚਾਂਸ ਹੈਗੇ?
ਹਾਂ, ਰਿਕਵਰੀ ਜ਼ਰੂਰ ਹੋਏਗੀ ਜੀ, ਜ਼ਰੂਰ। ਹਾਂ, ਕੋਸ਼ਿਸ਼ ਚੱਲਦੀ ਪਈ ਹੈ ਜੀ।
ਅਹ, ਅਹ, ਕੋਈ ਵੈਪਨ ਵੂਪਨ ਇਹਨਾਂ ਕੋ ਮਿਲਿਆ ਕੋਈ drug ਮਨੀ?
ਨਹੀਂ, ਫਿਲਹਾਲ ਨਹੀਂ, ਅਜੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਫਰਦਰ ਆਪਣਾ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ, ਉਹ ਤੁਹਾਨੂੰ ਦੱਸਿਆ ਜਾਵੇਗਾ, ਨਾਲ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਕਿੰਨੇ ਦਿਨ ਦਾ ਸਰ ਰਿਮਾਂਡ? ਦੋ ਮਿੰਟ।
ਇਹ ਦੋ ਦਿਨ ਦਾ ਰਿਮਾਂਡ ਹੈ ਜੀ।
ਤੇ ਕੋਈ ਅਹ, ਕੋਈ drug ਮਨੀ ਇਹਨਾਂ ਕੋਲ ਬਰਾਮਦ?
ਫਿਲਹਾਲ drug ਮਨੀ ਨਹੀਂ, ਨਹੀਂ ਜੀ, ਨਹੀਂ।
ਕੋਈ drug- ਤੇ ਜਿਹੜੀਆਂ ਗੱਡੀਆਂ ਵਾ, ਗੱਡੀਆਂ ਕਿੱਥੋਂ ਦਾ- ਉੱਥੋਂ ਦਾ ਨੰਬਰ ਕਿ ਅੰਮ੍ਰਿਤਸਰ ਦਾ ਜਾਂ ਇਹਨਾਂ ਦੀਆਂ ਆਪਣੀਆਂ, ਕਿਹਦੇ ਕੋਲ ਲੈ ਕੇ ਆਏ ਨੇ ਗੱਡੀਆਂ?
ਇਹਨਾਂ ਨੂੰ ਨਹੀਂ, ਫਿਲਹਾਲ ਇਹਨਾਂ ਦੀਆਂ ਆਪਣੀਆਂ ਹੀ ਆ ਅਜੇ, ਜੋ ਵੀ ਇਹਨਾਂ ਨੂੰ ਜਾਂ ਕਿਸੇ ਨੇ ਪ੍ਰੋਵਾਈਡ ਕਰਵਾਈਆਂ ਆ ਜਾਂ ਜਿੱਦਾਂ ਵੀ ਆ, ਫਿਲਹਾਲ ਤੇ ਇਹਨਾਂ ਦੇ ਕੋਲ ਮਿਲੀਆਂ ਆ। ਇਨਵੈਸਟੀਗੇਸ਼ਨ ਚੱਲਦੀ ਪਈ ਆ, ਜਿਸ ਤਰ੍ਹਾਂ ਵੀ ਕੋਈ ਸਾਹਮਣੇ ਆਵੇਗਾ ਤੁਹਾਨੂੰ ਦੱਸਿਆ ਜਾਵੇਗਾ।
ਜਿਹੜਾ ਇਹਨਾਂ ਦਾ ਆਕਾ ਹੈ, ਉਹ ਪੰਜਾਬ ਦਾ ਹੀ ਹੈ ਕਿ?
ਹਾਂਜੀ, ਪੰਜਾਬ ਦਾ ਰਹਿਣ ਵਾਲਾ ਜੀ।
ਪੰਜਾਬ ਦਾ ਹੀ ਰਹਿ।
ਜੀ ਜੀ ਪੰਜਾਬ ਦਾ ਰਹਿਣ ਵਾਲਾ। ਠੀਕ, thank you ਜੀ।